ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਡੀਸੀ ਸਾਹਿਬ ਨੂੰ?
ਮੈਂ ਪੰਜਾਬੀ ਐਡਵੈਂਚਰ ਕਲੱਬ ਬਠਿੰਡਾ ਤੋਂ ਪ੍ਰਧਾਨ ਗੁਰਪ੍ਰੇਮ ਲਹਿਰੀ। ਅਸਲ ਦੇ ਵਿੱਚ ਕੀ ਹੈ ਕਿ ਅਵਾਰਾ ਪਸ਼ੂਆਂ ਦੇ ਨਾਲ ਹਰ ਰੋਜ਼ ਮੌਤਾਂ ਹੋ ਰਹੀਆਂ ਹੈਗੀਆਂ ਨੇ, ਉਹ ਚਾਹੇ ਟੂ ਵੀਲਰ ਚਾਹੇ ਫੋਰ ਵੀਲਰ ਹੈਗੇ ਨੇ। ਤੇ ਪਿਛਲੇ ਦਿਨੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਅਜੀਜ਼ ਮਿੱਤਰ ਔਰ ਪੰਜਾਬ ਦੇ ਪ੍ਰਸਿੱਧ ਗਾਇਕ ਤੇ ਇੱਕ ਵੱਡੇ ਰਾਈਡਰ ਰਾਜਵੀਰ ਜਵੰਦਾ ਦੀ ਜਿਹੜੀ ਸੀਗੀ ਉਹ ਪਸ਼ੂਆਂ ਦੇ ਟਕਰਾਉਣ ਦੇ ਨਾਲ ਮੌਤ ਹੋਈ ਹੈਗੀ ਹੈ। ਤਾਂ ਇਹ ਕਿਉਂਕਿ ਇੱਕ ਵੱਡੀ ਪਰਸਨੈਲਿਟੀ ਦੀ ਇਹਦੇ ਨਾਲ ਮੌਤ ਹੋਈ ਹੈ, ਇਸ ਲਈ ਮਾਮਲਾ ਜ਼ਿਆਦਾ ਜਿਹੜਾ ਹੈਗਾ ਹਾਈਲਾਈਟ ਹੋਇਆ ਔਰ ਸਰਕਾਰਾਂ ਦਾ ਵੀ ਇਹਦੇ ਵੱਲ ਧਿਆਨ ਖਿੱਚਿਆ ਗਿਆ ਹੈਗਾ। ਤਾਂ ਅਸੀਂ ਇਸੇ ਦੇ ਮੱਦੇਨਜ਼ਰ ਅੱਜ ਪੰਜਾਬੀ ਐਡਵੈਂਚਰ ਕਲੱਬ ਦੇ ਵੱਲੋਂ ਮੰਗ ਪੱਤਰ ਦੇਣ ਆਏ ਹਾਂ ਮੁੱਖ ਮੰਤਰੀ ਦੇ ਨਾਮ ਬਠਿੰਡਾ ਦੇ ਡੀਸੀ ਸਾਹਿਬ ਨੂੰ ਕਿ ਜਿਹੜੇ ਅਵਾਰਾ ਪਸ਼ੂ ਹੈਗੇ ਆ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਜਿਹੜਾ ਕਾਊ ਸੈਸ ਜਿਹੜਾ ਲੈਂਦੇ ਹੈਗੇ ਨੇ, ਤਾਂ ਉਹ ਕਾਊ ਸੈਸ ਸਿਰਫ ਹੈਗਾ ਮਤਲਬ ਇਕੱਲਾ ਲੈਣ ਦਾ ਕੰਮ ਹੀ ਨਾ ਕੀਤਾ ਜਾਵੇ, ਉਹਨਾਂ ਨੂੰ ਲਗਾਇਆ ਵੀ ਜਾਵੇ, ਖਰਚ ਵੀ ਕੀਤਾ ਜਾਵੇ, ਉਹ ਵੀ ਸਿਰਫ ਖਰਚ ਪਸ਼ੂਆਂ ਦੀ ਸੰਭਾਲ ਦੇ ਉੱਤੇ ਹੀ ਕੀਤਾ ਜਾਵੇ। ਕਿ ਜੇ ਆਪਾਂ ਡਾਟੇ ਦੀ ਗੱਲ ਕਰੀਏ ਤਾਂ ਕਰੋੜਾਂ ਰੁਪਏ ਜਿਹੜੇ ਹੈਗੇ ਆ ਹਰ ਸਾਲ ਕਾਊ ਸੈਸ ਦੇ ਵਸੂਲ ਕੀਤੇ ਜਾ ਰਹੇ ਹੈਗੇ ਨੇ, ਪਰ ਜੇ ਆਪਾਂ ਖਰਚ ਦੀ ਗੱਲ ਕਰੀਏ ਤਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਚੱਕਣ, ਬਾਜ਼ਾਰਾਂ 'ਚੋਂ ਚੱਕਣ ਦੇ ਉੱਤੇ ਬਹੁਤ ਘੱਟ ਖਰਚ ਹੋ ਰਿਹਾ। ਇਹੋ ਜਿਹਾ ਕੋਈ ਦਿਨ ਨਹੀਂ ਹੈਗਾ ਜਦੋਂ ਪੰਜਾਬ ਦੇ ਵਿੱਚ ਮੌਤਾਂ ਨਾ ਹੋ ਰਹੀਆਂ ਹੋਣ। ਹਰ ਰੋਜ਼ ਜਿਹੜੇ ਹੈਗੇ ਅਵਾਰਾ ਪਸ਼ੂਆਂ ਦੇ ਨਾਲ ਮੌਤਾਂ ਹੋ ਰਹੀਆਂ ਨੇ ਸੜਕਾਂ ਦੇ ਉੱਤੇ। ਤਾਂ ਇਹ ਸਰਕਾਰ ਦੀ, ਪ੍ਰਸ਼ਾਸਨ ਦੀ, ਨਗਰ ਨਿਗਮ ਦੀ, ਨਗਰ ਕੌਂਸਲਾਂ ਦੀ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਅਵਾਰਾ ਪਸ਼ੂਆਂ ਦਾ ਪ੍ਰਬੰਧ ਕੀਤਾ ਜਾਵੇ। ਅੱਜ ਜਿਹੜਾ ਹੈਗਾ ਪੰਜਾਬੀ ਐਡਵੈਂਚਰ ਕਲੱਬ ਦੇ ਸੱਦੇ ਦੇ ਉੱਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਰਾਈਡਰ ਗਰੁੱਪਾਂ ਦੇ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਨੇ ਮੁੱਖ ਮੰਤਰੀ ਦੇ ਨਾਂ ਤੇ ਕਿ ਅਵਾਰਾ ਪਸ਼ੂਆਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਕਿਸੇ ਦੀ ਵੀ ਕੀਮਤੀ ਜਾਨ ਜਿਹੜੀ ਹੈਗੀ ਆ ਉਹ ਅਜਾਈਂ ਨਾ ਜਾਵੇ।